ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰੇ ਨਾਲ ਨੇ ਜੀ ਸਰਦਾਰ ਬਲਬੀਰ ਸਿੰਘ ਜੀ, ਮਾਸਟਰ ਜੀ, ਸਾਨੂੰ ਪ੍ਰਾਇਮਰੀ ਸਕੂਲ ਤੋਂ ਪੜ੍ਹਾਉਂਦੇ ਆ ਰਹੇ ਨੇ ਤੇ ਅੱਸੀ ਪਚਾਸੀ ਤੋਂ ਲੈ ਕੇ ਸਾਡੇ ਸਾਰਾ ਹੀ ਪਰਿਵਾਰ, ਜਿੰਨੇ ਦਾਦਾ ਜੀ ਦੇ ਛੇ ਪੋਤਰੇ, ਸਾਰਾ ਪਰਿਵਾਰਾਂ ਦੇ ਬੱਚੇ, ਸਾਡੀ ਪੱਤੀ ਦੇ ਬੱਚੇ, ਸਾਡੇ ਪਿੰਡ ਦੇ ਬੱਚੇ, ਪ੍ਰਾਇਮਰੀ ਸਕੂਲ ਤੱਕ ਪੜ੍ਹਾਇਆ ਜੀ ਸਾਨੂੰ ਸਾਰਿਆਂ ਨੂੰ ਮਾਸਟਰ ਬਲਬੀਰ ਸਿੰਘ ਹੋਣਾਂ ਨੇ। ਤੇ ਸਾਡਾ ਇਹੋ ਜਿਹੀ ਪਰਿਵਾਰਕ ਸਾਂਝ ਹੈ ਜੀ, ਸਾਡੀ ਰਿਸ਼ਤੇਦਾਰੀ ਦੇ ਵਿੱਚ ਸਾਡੀ ਰਿਸ਼ਤੇਦਾਰੀ ਦੇ ਵਿੱਚ ਕੋਈ ਛੋਟੇ ਤੋਂ ਛੋਟਾ ਪ੍ਰੋਗਰਾਮ ਵੀ ਹੋਵੇ ਤਾਂ ਮਾਸਟਰ ਜੀ ਹੋਣਾਂ ਨਾਲ ਪ੍ਰੋਗਰਾਮ ਦੇ ਵਿੱਚ ਮੋਹਰੀ ਹੁੰਦੇ ਨੇ ਜੀ ਸਾਡੇ।
ਹੈਲੋ। ਉਹ ਰੋਟੀ ਕੱਢਣੀ ਚਾਹੀਦੀ।
ਤੇ ਜਿਵੇਂ ਤਾਂ ਤੁਹਾਨੂੰ ਦੱਸਿਆ ਜੀ, ਮਾਸਟਰ ਬਲਬੀਰ ਸਿੰਘ ਜੀ ਸਾਡੇ ਪਿਤਾ ਸਮਾਨ, ਸਾਡਾ ਸਭ ਕੁਝ ਨੇ ਜੀ। ਸਾਡੀ ਛੋਟੀ ਤੋਂ ਛੋਟੀ ਰਿਸ਼ਤੇਦਾਰੀ, ਵੱਡੀ ਤੋਂ ਵੱਡੀ ਰਿਸ਼ਤੇਦਾਰੀ, ਛੋਟੇ ਤੋਂ ਛੋਟੇ ਪ੍ਰੋਗਰਾਮ ਤੇ ਵੱਡੇ ਤੋਂ ਵੱਡੇ ਵਿਆਹਾਂ ਸ਼ਾਦੀਆਂ ਦੇ ਵਿੱਚ ਹਰੇਕ ਪ੍ਰੋਗਰਾਮ ਦੇ ਅੱਗੇ ਹੋ ਕੇ ਭੁਗਤਾਉਂਦੇ ਨੇ, ਦਿਲੋਂ ਭੁਗਤਾਉਂਦੇ ਨੇ। ਤੇ ਸਾਡਾ ਸਾਰੇ ਹੀ ਪਰਿਵਾਰ, ਸਾਡੀ ਅੰਗਲੀ ਸੰਗਲੀ ਦੂਰ ਤੱਕ ਬੱਚੇ ਸਾਰੇ ਬਹੁਤ ਪਿਆਰ ਕਰਦੇ ਨੇ ਸਰਦਾਰ ਬਲਬੀਰ ਸਿੰਘ ਜੀ ਮਾਸਟਰ ਖਾਲੜਾ ਜੀ। ਤੇ ਮਾਸਟਰ ਜੀ, ਤੁਸੀਂ ਤੁਹਾਡਾ ਪਹਿਲਾਂ ਮੈਨੂੰ ਜਨਮ ਦੱਸੋ ਕਦੋਂ ਦਾ ਹੈ?
ਮੈਂ ਮੇਰਾ ਜਨਮ ਉੱਨੀ ਸੌ ਛਿਆਲੀ ਦਾ ਹੈ।
ਉੱਨੀ ਸੌ ਛਿਆਲੀ। ਤੇ ਅੱਜ ਤੇ ਤੁਹਾਡੀ ਡੇਟ ਕਿੰਨੀ ਅਹ, ਕਿੰਨੀ ਉਮਰ ਹੋ ਗਈ ਹੈ?
ਉਨਾਸੀ ਸਾਲ ਤੇ ਕੁਝ ਮਹੀਨੇ।
ਅੱਸੀ ਸਾਲ ਹੋ ਗਈ ਜੀ।
ਹਾਂ, ਨ- ਅੱਸੀ ਸਾਲ ਚੱਲ ਰਿਹਾ।
ਅੱਸੀ ਸਾਲ ਉਮਰ ਹੈ ਜੀ ਸਾਡੇ ਸਰਦਾਰ ਬਲਬੀਰ ਸਿੰਘ ਮਾਸਟਰ ਜੀ ਹੋਣਾਂ ਜੀ, ਸਾਡੇ ਗੁਰੂ ਸਾਹਿਬਾਨ ਦੀ। ਤੇ ਅੱਜ ਵੀ ਪੱਗ ਆਪ ਬੰਨ੍ਹਦੇ?
ਆਪ ਹੀ, ਆਪ ਪੱਗ ਬੰਨ੍ਹਦਾ।
ਪਤਾ ਤੇ ਮੈਨੂੰ ਹੈ ਹੀ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਸਰਦਾਰ ਜੀ, ਪੱਗ, ਪਰਸਨੈਲਿਟੀ, ਹਾਈਟ, ਇਹ ਬੂਟ ਪਾਲਿਸ਼ ਮੈਂ ਤੁਹਾਡੇ ਵੇਹਨਾ ਨਾ ਛੋਟਾ ਹੁੰਦਾ ਨਾ ਜਦੋਂ ਤੁਸੀਂ ਬੂਟ ਪਾਲਿਸ਼ ਬਹੁਤ ਆਪਣੇ ਵਧੀਆ ਕਰਦੇ ਹੁੰਦੇ।
ਤੇ ਇਹ ਗੋਡੇ ਹੀ ਮੇਰੇ ਸਹੀ ਆ।
ਇਹ ਸਰੀਰ ਦਾ ਕਿਵੇਂ ਆ?
ਸ਼ੂ- ਸ਼ੂਗਰ ਹਾਂ, ਸਰੀਰ ਬਹੁਤ ਸੋਹਣਾ ਹੈ।
ਸਰੀਰ ਦਾ ਕਿਵੇਂ ਆ ਅੱਸੀ ਸਾਲ ਚ?
ਇਹ ਕਿਤੇ ਕਦੀ ਕਦੀ ਬਲੱਡ ਪ੍ਰੈਸ਼ਰ ਦੀ ਗੋਲੀ ਖਾਣੀ ਪੈਂਦੀ ਆ ਛੋਟੀ ਮੋਟੀ।
ਛੋਟਾ ਮੋਟੇ ਕਹਿਣ ਦਾ ਮਤਲਬ ਵੀ ਅੱਸੀ ਸਾਲ ਦੀ ਉਮਰ ਵਿੱਚ ਵਾਹਿਗੁਰੂ ਦੀ ਕਿਰਪਾ ਵਾ ਤੇ ਠੀਕ ਚੱਲ ਰਹੇ ਆ।
ਵਾਹਿਗੁਰੂ ਦੀ ਕਿਰਪਾ, ਬਿਲਕੁਲ। ਹਾਂ,
ਹਾਂਜੀ, ਤੇ ਡਾਈਟ ਵੈਸੇ ਤੁਹਾਡੀ ਕੀ ਵੈਸੇ?
ਡਾਈਟ ਕਦੀ ਕਦੀ ਪੈਗ ਲਾ ਲਈਦਾ।
ਹਾਂਜੀ ਹਾਂ, ਡਾਈਟ 'ਚ ਸਾਡਾ ਪੈਗ ਜ਼ਰੂਰ ਹੈ, ਅਸੀਂ ਤੁਹਾਨੂੰ ਅੱਗੇ ਕਿਹਾ ਸੀ ਨਾ।
ਪੈਗ ਪੈਗ ਹੈਗਾ ਕਦੀ ਕਦੀ।
ਹਾਂ, ਅਸੀਂ ਤੁਹਾਨੂੰ ਉਦੋਂ ਹੀ ਪਹਿਲਾਂ ਦਿਨ ਕਿਹਾ ਸੀ ਵੀ ਚੱਜ ਦਾ ਵਿਚਾਰ ਇਹੀ ਜੇ ਪੇਸ਼ ਨਹੀਂ ਜੇ ਸਾਡਾ, ਸਾਡਾ ਰੱਜ ਕੇ ਵਿਚਾਰ ਪੇਸ਼ ਹੋਇਆ ਕਰਨਾ ਜੇ ਆਉਣ ਵਾਲੇ ਸਮੇਂ 'ਚ। ਰੱਜ ਕੇ ਵਿਚਾਰ ਮਤਲਬ ਇਹ ਨਹੀਂ ਜ਼ਰੂਰੀ ਪੈਗ, ਰੱਜ ਕੇ ਅਸੀਂ ਕਹੇ ਨਾ ਵੀ ਰੱਜ ਸਕਦੇ ਆ।
ਤੇ ਇਹ ਆ ਕਿ ਖੁਸ਼ ਰਹਿਣਾ ਚਾਹੀਦਾ ਹੈ ਤੇ ਹ- ਹਰ ਵਕਤ ਜਿਹੜੀ ਆ ਨੀ ਇਹ ਅਟੈਂਸ਼ਨ ਨਾਲ ਘੱਟ ਧਿਆਨ ਦੇਣਾ ਚਾਹੀਦਾ।
ਅੱਛਾ ਜੀ। ਥੋੜਾ ਅੱਛਾ ਜੀ, ਟੈਨਸ਼ਨ
ਅਟੈਂਸ਼ਨ ਨਹੀਂ ਹੋਣੀ ਚਾਹੀਦੀ।
ਵੇਖੋ ਜੀ,
ਜਿਆਦਾ ਵੀ ਟੈਨਸ਼ਨ ਲਓਗੇ
ਅੱਸੀ ਸਾਲ ਦੀ ਉਮਰ ਦੇ ਤਜਰਬੇ ਬੋਲ ਰਹੇ ਸਰ।
ਤੇ ਤੁ- ਤੁਸੀਂ ਬਿਮਾਰ ਨਹੀਂ ਹੋ। ਜੇ ਟੈਨਸ਼ਨ ਲਓਗੇ ਬਿਮਾਰ ਹੋ ਜਾਓਗੇ, ਕੀ ਫਾਇਦਾ?
ਅੱਛਾ ਜੀ, ਠੀਕ।
ਤੇ ਪਰ ਸਵੇਰੇ ਉੱਠਦਿਆਂ ਨਹਾਓ, ਆਪਣੀ ਬ੍ਰੇਕਫਾਸਟ ਕਰੋ ਤੇ ਬਿਲਕੁਲ ਰੈਡੀ ਹੋ ਜਾਓਗੇ।
ਅੱਛਾ ਜੀ, ਅੱਛਾ ਜੀ। ਬ੍ਰੇਕਫਾਸਟ ਤੋਂ ਇੱਕ ਗੱਲ ਚੇਤੇ ਆ ਗਈ।
ਬ੍ਰੇਕ ਬ੍ਰੇਕਫਾਸਟ ਮੈਂ ਅਜੇ ਤੱਕ ਦੇਸੀ ਘਿਓ ਦਾ ਪਰੌਂਠਾ ਖਾਂਦਾ।
ਅੱਛਾ ਜੀ, ਮੈਂ ਉਹ ਗੱਲ ਕਰਨੀ ਸੀ ਨਾ, ਤਾਂ ਮੈਂ ਕਰਨ ਲੱਗਾ ਨਾ, ਮੇਰੇ ਚੋਂ ਗੱਲ ਤੁਹਾਡੀ ਕੱਟਤੀ।
ਤੇ ਦੇਸੀ ਘਿਓ ਦਾ ਪਰੌਂਠਾ ਖਾਂਦਾ ਹੈ ਤੇ ਦੁੱਧ ਦਾ ਗਲਾਸ ਇੱਕ ਸਵੇਰੇ ਮਿੱਠੇ ਤੋਂ ਬਿਨਾਂ, ਤੇ ਬਾਅਦ ਚ ਇਹ ਪਹਿਲਾਂ ਦੁੱਧ ਦਾ ਗਲਾਸ ਤੇ ਦੁੱਧ ਦਾ ਗਲਾਸ ਪੀਣਾ ਹੈ ਤੇ ਬਾਅਦ ਚ ਇਹ ਬ੍ਰੇਕਫਾਸਟ ਅੱਠ ਅੱਠ ਨੌ ਵਜੇ ਜਦੋਂ ਬੇਟਾ ਉੱਠਦਾ ਹੈ
ਅੱਛਾ ਜੀ, ਅੱਛਾ ਜੀ, ਥੋੜਾ ਅੱਗੇ ਹੋ ਜਾਓ। ਹਾਂਜੀ, ਅੱਛਾ ਜੀ, ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਉਹ ਰੋਟੀ ਤਿਆਰ ਹੁੰਦੀ ਆ, ਤੇ ਫਿਰ ਇੱਕ ਪਰੌਂਠਾ ਖਾਣਾ ਦੇਸੀ ਘਿਓ ਦਾ ਤੇ ਚਾਹ ਪੀਣੀ ਹੈ ਕੱਪ ਇੱਕ, ਤੇ ਦੁਪ- ਦੁਪਹਿਰੇ ਤਿੰਨ ਵਜੇ ਚਾਰ ਵਜੇ ਇੱਕ ਕੱਪ ਚਾਹ ਬਸ।
ਅੱਛਾ ਜੀ। ਠੀਕ ਠੀਕ। ਚਾਹ। ਅੱਛਾ, ਤੇ ਅ, ਦਿਨ ਦਾ ਰੋਟੀ ਰਾਟੀ ਦਾ ਕਿਵੇਂ?
ਦੁਪਹਿਰੇ ਰੋਟੀ ਖਾ ਲੈਣੀ ਆ ਰੱਜ ਕੇ, ਤੇ ਤਿੰਨ ਤਿੰਨ ਫੁਲਕੇ, ਤਿੰਨ ਤਿੰਨ ਫੁਲਕੇ ਖਾ ਲੈਣੇ ਆ ਤੇ ਰਾਤ ਨੂੰ ਬਿਲਕੁਲ ਲਾਈਟ ਖਾਣਾ।
ਕਿੰਨੇ ਕੁ ਰੱਜ ਕੇ? ਤਿੰਨ ਚਾਰ ਫੁਲਕੇ ਰੱਜ ਕੇ। ਰਾਤ ਨੂੰ ਘੱਟ ਖਾਣਾ।
ਰਾਤ ਨੂੰ ਬਿਲਕੁਲ ਇੱਕ ਫੁਲਕਾ ਜਾਂ ਦੋ ਫੁਲਕੇ।
ਹੂੰ
ਤੇ ਸੌਣ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਤੇ ਤੁਰ ਫਿਰ ਲਓ ਥੋੜਾ ਜਿਹਾ, ਤੇ ਬਾਅਦ 'ਚ ਫਿਰ ਘੰਟੇ ਕੁ ਬਾਅਦ ਦੁੱਧ ਪੀ ਲਓ।
ਜੀ ਦੋ ਕੁ ਮਿੰਟ ਬੰਦ ਰੱਖੋ। ਆਹ ਬੜੀ ਵਧੀਆ ਇੰਟਰਵਿਊ ਤੁਹਾਡੀ ਹੋ ਰਹੀ ਹੈ। ਤੁਹਾਡੀ ਅਹ, ਖਾਣ ਦਾ ਪਲਾਨ ਤੁਸੀਂ ਦੱਸਤਾ ਵੀ ਇਸ ਤਰ੍ਹਾਂ ਮੈਂ ਸਵੇਰੇ ਚਾਹ, ਡਾਈਟ, ਜੋ ਵੀ ਨਾਰਮਲ ਆਮ ਜੋ ਪਿੰਡਾਂ 'ਚ ਚੱਲਦਾ ਵਾ।
ਹਾਂ ਹਾਂ।
ਤੇ ਵੈਸੇ ਤੁਸੀਂ ਕੋਈ ਐਕਸਰਸਾਈਜ਼ ਜਾਂ?
ਨਾ ਨਾ, ਮੈਂ ਥੋੜੀ ਜਿਹੀ ਲੱਤਾਂ ਦੀ ਐਕਸਰਸਾਈਜ਼ ਕਰਦਾ ਤੇ ਪੈਰ ਲੰਮੇ ਪੈ ਕੇ ਸਰਾਣਾ ਨਹੀਂ ਲੈਣਾ, ਪੈਰ ਅੰਦਰ ਨੂੰ ਖਿੱਚਣੇ ਆ ਤੇ ਫਿਰ ਪੈਰ ਘੁਮਾਉਣੇ ਆ, ਪੈ ਪੈਰ ਘੁਮਾਉਣੇ ਆ, ਸੱਜੇ ਘੁਮਾਓ ਜੋੜ ਕੇ, ਖੱਬੇ ਘੁਮਾਓ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ, ਪੈਰ ਘੁਮਾਉਣੇ ਆ, ਖੱਬੇ ਘੁਮਾਓ, ਮਤਲਬ ਗੱਲ ਕਾਹਦੀ ਵੀ ਸਰੀਰ ਨੂੰ ਪੁੱਠਾ ਸਿੱਧਾ ਮਰੋੜ ਹੋ ਗਏ।
ਹਾਂ ਹਾਂ, ਬਸ ਬਸ।
ਕੁੱਲ ਮਿਲਾ ਕੇ ਮੈਂ ਵੀ ਮਰੋੜਦਾ ਮਰੋੜਦਾ, ਮੈਨੂੰ ਤਾਂ ਪਤਾ। ਹੂੰ
ਇਹ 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 ਫਿਰ ਗੋਡ- ਗੋਡੇ ਇਹ ਨਾਲ ਸਹੀ ਰਹਿੰਦੇ ਆ।
ਠੀਕ ਠੀਕ ਠੀਕ, ਗੋਡੇ ਸਹੀ ਬਿਲਕੁਲ।
ਹਾਂ, ਤੇ ਮੀਟ ਕਦੀ ਕਦੀ ਖਾ ਲਈਦਾ, ਘਰ 'ਚ ਕੋਈ ਖਾ ਚਿਕਨ ਖਾਈਦਾ ਤੇ ਘਰ ਕੋਈ ਖਾਂਦਾ ਨਹੀਂ ਗਾ ਤੇ ਮੈਂ ਕਿਤੇ ਹਾਂ ਪ੍ਰੋਗਰਾਮ ਬਣੇ ਤੇ ਉਹ ਕਰ ਕੁਰ ਲਈਦਾ।
ਚਿਕਨ ਖਾਓ। ਅੱਛਾ ਜੀ। ਆਪ ਚਲੋ, ਮਤਲਬ ਜਿੱਥੇ ਵੀ ਆਪਾਂ ਜੋਰ ਚੜੇ ਆਪਣਾ ਪ੍ਰੋਗਰਾਮ ਕਰਦੇ ਹਾਂ ਚਿਕਨ ਦਾ ਕੇ।
ਜੇ- ਜਦੋਂ ਕੋਈ ਘਰ 'ਚ ਪਾਰਟੀ ਕਰਨੀ ਆ ਤੇ ਫਿਰ ਫਿਰ ਖਾ ਖੂ ਲਈਦਾ, ਜੇ ਭਰਾ ਆਖੇ ਤੇ ਫਿਰ ਖਾ ਲਈਦਾ, ਜੇ ਸ- ਕੁੜਮ ਆਖੇ।
ਹਾਂਜੀ ਹਾਂਜੀ ਹਾਂਜੀ। ਤੇ ਵੈਸੇ ਅਹ, ਚਲੋ ਆ ਆਪਾਂ ਚੈਨਲ ਤੇ ਗੱਲਾਂ ਆਪਾਂ ਕੋਈ ਇਹਦੀ ਐਡ ਨਹੀਂ ਕਰ ਰਹੇ, ਆਪਾਂ ਕੋਈ ਇਹਦੀ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ। ਜਿਹੜੇ ਸਿਆਣੇ ਤਰੀਕੇ ਨਾਲ ਪੈਗ ਲਾ ਰਹੇ ਆ, ਜਿਹਨੂੰ ਆਪਾਂ ਕਹਿ ਰਹੇ ਆ ਵੀ ਕਹਿੰਦੇ ਆ ਨਾ ਰਾਤ ਨੂੰ ਪੈਗ ਲਾਓ ਤੇ ਭਾਵੇਂ ਇੱਕ ਲਾਓ, ਦੋ ਲਾਓ, ਚਾਰ ਲਾਓ, ਪਰ ਆਪਣੇ ਬੈੱਡ ਤੇ ਲਾਓ, ਵੀ ਇਹ ਵੀ ਨਹੀਂ ਉੱਥੇ ਰਾਹ ਡਿੱਗੇ ਫਿਰ ਉਹ ਇਹ ਇਹ ਮਾਸਟਰ ਜੀ ਪੈਗ ਬਾਰੇ ਤੁਸੀਂ ਦੱਸੋ ਮੇਰੇ ਨਾਲ ਜ਼ਿਆਦਾ।
ਬਸ ਬਸ। ਇਹ ਰਾਤ ਨੂੰ ਇਹ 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 ਪੈਗ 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 ਬਾਰੇ ਮੈਂ ਦੱਸਦਾ ਹਾਂ ਕਿ ਜਦੋਂ ਮੈਂ ਪੈਗ ਪੀਣਾ ਹੈ ਤੇ ਸ- ਇਹ ਇੱਕ ਪੈਗ ਵੱਧ ਦੋ ਪੈਗ ਲਾ ਕੇ ਤੇ ਉਸ ਵੇਲੇ ਰੋਟੀ ਖਾ ਲੈਣੀ ਆ।
ਹਾਂਜੀ ਹਾਂਜੀ। ਅੱਛਾ ਜੀ।
ਅ- ਅੱਧੇ ਘੰਟੇ ਬਾਅਦ ਰੋਟੀ ਖਾ ਕੇ ਤੇ ਮੰਜੇ ਤੇ ਰਹਿਣਾ, ਘਰੋਂ ਬਾਹਰ ਨਹੀਂ ਨਿਕਲਣਾ।
ਸੋਏ। ਹਾਂਜੀ, ਪੈਗ ਲਾਇਆ ਵਾ, ਆਪਣਾ ਇੰਜੋਇਮੈਂਟ ਕੀਤਾ ਵਾ, ਰੋਟੀ ਖਾਧੀ ਤੇ ਆਰਾਮ ਨਾਲ ਲੰਮੇ ਪਏ।
ਹਾਂ, ਕਿ ਕਿਸੇ ਨੂੰ ਸੋਈ ਨਾ ਹੋਵੇ, ਪਤਾ ਨਾ ਲੱਗੇ। ਹਾਂ, ਪਤਾ ਨਹੀਂ।
ਇਹ ਨਹੀਂ ਵੀ ਗਲੀ 'ਚ ਲਲਕਾਰੇ ਮਾਰਦੇ ਫਿਰਦੇ।
ਬਸ ਬਸ। ਹਾਂ।
ਆ ਵੇਖੋ ਜੀ, ਆਹ ਗੱਲਾਂ ਨੋਟ ਕਰਨ ਵਾਲੀਆਂ। ਕੋਈ ਵੀ ਕੰਮ ਤੁਹਾਨੂੰ ਕਿਹਾ ਹੈ ਨਾ, ਕੋਈ ਵੀ ਕੋਈ ਵੀ ਕੰਮ ਆ, ਜੇ ਦੇਸੀ ਘਿਓ ਤੁਸੀਂ ਆਖਿਓ ਨਾ ਘਿਓ ਹੀ ਖਾਈਓ, ਘਿਓ ਖਾ ਕੇ ਮਰ ਜਾਂਦੇ ਆ।
ਮ- ਨਾ ਨਾ ਨਾ, ਦੇਸੀ ਘਿਓ ਅ, ਪਰੌਂਠਾ ਇੱਕ ਅੱਧਾ ਖਾਓ।
ਹਾਂ, ਲਿਮਟਿਡ, ਹਰ ਚੀਜ਼ ਲਿਮਟਿਡ ਖਾਓ।
ਹਾਂ
ਮਤਲਬ ਜਿਹੜੀ ਵੀ ਚੀਜ਼ ਖਾਂਦੇ ਹੋ, ਜਿਹੜਾ ਵੀ ਸ਼ੌਂਕ ਖਾਣ ਪੀਣ ਨਾਲ ਕੋਈ ਉਹ ਚੀਜ਼ਾਂ ਨੂੰ ਨਾ ਮਿਲਾਈ ਜਾਓ ਜਿਹੜਾ ਕੋਈ ਖਾਣਾ ਵਾ ਜਾਂ ਕੋਈ ਪੀਣਾ ਵਾ, ਉਹਨੂੰ ਧਾਰਮਿਕ ਚੀਜ਼ਾਂ ਨਾਲ ਨਾ ਰਲਾ ਕੇ ਰੱਖ ਦਿਆ ਕਰੋ।
ਹਾਂ। ਬਾਜ਼ਾਰ ਦਾ ਬ- ਬ- ਬਾਜ਼ਾਰ ਦਾ ਫਾਸਟ ਫੂਡ ਨਹੀਂ ਖਾਣਾ, ਬਾਜ਼ਾਰ ਦੀ ਕੋਈ ਚੀਜ਼ ਨਹੀਂ ਖਾਣੀ।
ਹਾਂਜੀ, ਬਾਜ਼ਾਰ ਦਾ ਫਾਸਟ ਫੂਡ ਨਹੀਂ ਖਾਣਾ, ਕੋਈ ਚੀਜ਼ ਨਹੀਂ ਖਾਣੀ, ਪਰ ਖਾਣੀ ਤੇ ਪੈਣੀ ਮਾਸਟਰ ਜੀ ਥੋੜੀ ਬਾਰੀ, ਕਿਹੜੀ ਖਾਈਏ?
ਨਹੀਂ, ਬਾਜ਼ਾਰ ਦਾ ਬਾਜ਼ਾਰ ਦਾ ਫਾਸਟ ਫੂਡ ਨਹੀਂ ਖਾਣਾ, ਬਹੁਤ ਨਾੜਾਂ 'ਚ ਜੰਮ ਜਾਂਦਾ ਜੇ।
ਭਾਜੀ ਇੱਕ ਦਿਨ
ਇਹ ਦੁਹਾਈ ਖੁਦਾ ਦੀ, ਕਿਤੇ ਮਤਲਬ ਡੇਲੀ ਨਾ ਖਾਓ, ਡੇਲੀ ਨਹੀਂ ਖਾਣਾ।
ਇੱਥੇ ਕਰਕੇ। ਹਾਂਜੀ। ਅੱਛਾ, ਡੇਲੀ ਨਹੀਂ ਖਾਣਾ, ਸ਼ੁਗਲ ਮੇਲਾ ਕਰ ਲਓ, ਵਿਆਹਾਂ 'ਚ ਕਰ ਲਓ।
ਕਿਤੇ ਵਿਆਹ ਵਿਆਹ ਸ਼ਾਦੀ 'ਚ ਚਲੋ ਜਿੱਦਾਂ ਹੈਗੀ ਆ ਤੁਹਾਡੀ ਮਨਸ਼ਾ, ਤੇ ਫੇਰ ਤੁਸੀਂ ਵਰਤ ਸਕਦੇ।
ਹਾਂ ਬਿਲਕੁਲ, ਜਿਹੜਾ ਆਪਾਂ ਐਵੇਂ ਬਰਗਰ ਖਾ ਲਓ, ਟਿੱਕੀਆਂ ਖਾ ਲਓ, ਪੀਜ਼ਾ ਖਾ ਲਓ, ਹਾਂ ਪਹਿਲੀ ਗੱਲ ਆਪਾਂ ਨੂੰ ਤੇ ਖਾਣੇ ਨਹੀਂ ਆਉਂਦੇ, ਉਹ ਤਰੀਕੇ ਬੜੇ ਗਲਤ ਮਲਤ ਆ।
ਹਾਂ ਹਾਂ,
ਤੇ ਜਿਉਂ-ਜਿਉਂ ਉਹ ਜੇ ਮਹਿੰਗੇ ਵਾਲੇ ਬੰਨੇ ਜਾਈਏ ਤਾਂ ਫਿਰ ਮਹਿੰਗਾ ਬੜਾ ਕੰਮ ਹੈ। ਉਹਨੂੰ ਹਜ਼ਾਰ ਰੁਪਏ ਦਾ ਪੀਜ਼ਾ, ਇੰਨਾ ਕੁ ਪੀਜ਼ਾ ਤੇ ਹਜ਼ਾਰ ਰੁਪਏ ਦਾ ਉਹ ਕਿਹੜਾ ਖਾਵੇ ਯਾਰ।
ਚਲੋ ਚਲੋ।
ਤੇ ਇਸ ਕਰਕੇ ਆਪਾਂ ਇਹਨਾਂ ਕੰਮਾਂ 'ਚ ਨਹੀਂ ਪੈ ਸਕਦੇ। ਤੇ ਮਾਸਟਰ ਜੀ ਹੋਣਾਂ ਦੀਆਂ ਗੱਲਾਂ ਨੂੰ ਨੋਟ ਰੱਖੋ।
ਨੋਟ।
ਪੈਗ ਵੀ ਦਾ ਵੀ ਦੱਸਤਾ ਵਾ, ਸਬਜ਼ੀਆਂ ਦਾ ਵੀ ਦੱਸਤਾ ਵਾ।
This connection is successful.
ਇਹ ਇੱਕ ਇੱਕ ਮੈਂ ਲੱਗਾ ਹੋਰ ਦੱਸਣਾ, ਇਹ ਇਹ ਇਹਨਾਂ
ਹੋਰ ਦਿਓ ਜੀ ਸੁਝਾਅ ਦਿਓ, ਆਪਣੀ ਸਿਹਤ ਪ੍ਰਤੀ ਰਾਏ ਦਿਓ ਸਾਨੂੰ।
ਸਿਹਤ ਸਿਹਤ ਪ੍ਰਤੀ ਦੱਸਤਾ
ਇਹ ਵੀ ਅੱਸੀ ਸਾਲ ਬੰਦਾ ਕਿੱਦਾਂ ਵੀ ਆਪਣੇ ਵੀ ਜੀ ਜੀ ਸਕਦਾ ਜੇ, ਇਹ ਦੋ ਤੁਸੀਂ।
ਆ ਆ ਵੇਖੋ, ਮਤਲਬ ਮੈਂ ਰਿਟਾਇਰ ਹੋਇਆ ਤੇ ਬਾਅਦ ਚ ਪੈਗ ਲੱਗਾ ਪੀਣ, ਨਾ ਬਾਅਦ ਚ ਪੈਗ ਲੱਗਾ ਪੀਣ।
ਅੱਛਾ ਜੀ, ਰਿਟਾਇਰਡ ਹੋ ਕੇ ਬਾਅਦ ਵਿੱਚ, ਯਾਨੀ ਕਿ ਸੱਠ ਸਾਲ ਦੀ ਏਜ ਵਿੱਚ, ਚਲੋ ਨਾਰਮਲ ਪਾਰਟੀਆਂ ਕਰਦੇ ਹੀ ਰਹੋਗੇ ਛੋਟੀਆਂ ਮੋਟੀਆਂ,
ਨਾਰਮਲ ਪਾਰਟੀ ਕਰੀਦੀ ਸੀ ਤੇ ਪੈਗ ਹੁਣ ਵੀ ਜਿਹੜਾ ਹੈ ਘੱਟ ਹੀ ਇੰਜੋਇਮੈਂਟ।
ਇੱਕ ਇੰਜੋਇਮੈਂਟ ਲਈ ਇੰਜੋਇਮੈਂਟ ਲਈ ਕਰਦੇ ਆ, ਪੈਗ ਦਾ ਜ਼ਰੂਰੀ ਆ, ਚਲੋ ਕਰ ਲੈਂਦੇ ਆ।
ਹਾਂ,
ਪਰ ਆਪਾਂ ਇਹ ਵੇਖੋ ਵੀ ਇੱਕ ਇਨਸਾਨ ਨੇ ਅੱਜ ਅੱਸੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਪੜ੍ਹੇ ਹੋਏ ਬੱਚੇ ਕੋਈ ਅਫਸਰ।
ਤੇ ਉਹਨਾਂ ਦੇ ਅਫਸਰ ਬਣੇ ਆ ਇੱਥੋਂ ਤੱਕ ਬੰਬੇ, ਇਹ ਇਹ ਕੈਪਟਨ ਰਿਟਾਇਰ ਤੇ ਸੂਬੇਦਾਰ ਸੂਬੇਦਾਰ ਮੇਜਰ ਰਿਟਾਇਰ ਹੋਏ ਆ ਕਲਸੀਆਂ ਪਿੰਡ ਦੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ
ਫਿਰ ਖਾਸੀਅਤ ਇਹ ਆ, ਕਲਸੀਆਂ ਪਿੰਡ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਮਤਲਬ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ ਤੋਂ ਵੱਧ ਮੁੰਡੇ ਇੱਥੋਂ ਦੇ ਪੁਲਿਸ 'ਚ, ਆਰਮੀ 'ਚ ਭਰਤੀ ਹੋਏ ਆ।
ਬਿਲਕੁਲ ਸਰ, ਤੁਹਾਡੀ ਇਹ ਗੱਲ ਪੁਆਇੰਟ ਨੋਟ ਕੀਤਾ ਜਾਵੇ ਵੀ ਸਾਡਾ ਕਲਸੀਆਂ ਪਿੰਡ, ਮੇਰਾ ਪਿੰਡ ਹੈ ਜੀ ਕਲਸੀਆਂਖੁਰਦ, ਤਹਿਸੀਲ ਭਿੱਖੀਵਿੰਡ, ਪੱਟੀ, ਡਾਕਖਾਨਾ ਖਾਲੜਾ। ਸਾਡੇ ਪਿੰਡ ਜ਼ਮੀਨ ਜਾਇਦਾਦ ਬਹੁਤ ਥੋੜੀ ਆ।
ਘੱਟ ਆ, ਰਕਬਾ ਥੋੜਾ ਹੈ, ਰਕਬਾ ਥੋੜਾ ਹੈ।
ਸਾਡੇ ਫੌਜੀ ਆ, ਫੌਜੀ ਨੇ, ਨੌਕਰੀਆਂ 'ਚ ਨੇ, ਸਪੋਰਟਸਮੈਨ ਨੇ, ਇਹਨਾਂ ਨੇ ਤਰੱਕੀ ਕੀਤੀ ਹੈ,
ਪੁਲਿਸ ਆ, ਅਫੀਸਰ ਨੇ, ਕੋਈ ਬੈਂਕ 'ਚ ਆ, ਕੋਈ ਮਤਲਬ ਇਹ ਐਸ ਐਚ ਓ ਆ, ਐਸ
ਆਫੀਸਰ ਬਣੇ ਨੇ। ਹਾਂਜੀ ਹਾਂਜੀ, ਮਤਲਬ ਕਹਿਣ ਦਾ ਮਤਲਬ ਵੀ ਇੱਥੋਂ ਤੁਹਾਡੇ ਪੜ੍ਹੇ ਹੋਏ ਬੱਚੇ ਪੁਲਿਸ ਦੇ ਵਿੱਚ ਅਫਸਰ ਹੋਏ ਨੇ, ਹਰ ਮਹਿਕਮੇ 'ਚ ਅਫਸਰ ਹੋਏ ਨੇ, ਹਰੇਕ ਮਹਿਕਮੇ 'ਚ ਬੜੀ ਦੂਰ ਤੱਕ ਪਹੁੰਚੇ ਨੇ।
ਹਾਂ ਤੇ ਆਰਮੀ। ਹਾਂ,
ਤੇ ਮਾਸਟਰ ਜੀ, ਵੈਸੇ ਤੁਹਾਡਾ ਇਹ ਯਾਦ ਜੇ ਕਲਸੀਆਂ ਕਿਹੜੇ ਸੰਨ 'ਚ ਤੁਸੀਂ?
ਮੈਂ ਉੱਨੀ ਸੌ ਚੁਹੱਤਰ ਚ ਕਲਸੀਆਂ ਗਿਆ ਹਾਂ,
ਉੱਨੀ ਸੌ ਚੁਹੱਤਰ 'ਚ?
ਉੱਨੀ ਸੌ ਚੁਹੱਤਰ ਚ ਕਲਸੀਆਂ ਗਿਆ ਹਾਂ ਤੇ ਦੋ ਹਜ਼ਾਰ ਜਨਵਰੀ ਦੋ ਹਜ਼ਾਰ ਚ ਮੈਂ ਮੇਰੀ ਪ੍ਰਮੋਸ਼ਨ ਹੋ ਗਈ ਆ, ਫਸਟ ਜਨਵਰੀ ਦੋ ਹਜ਼ਾਰ।
ਅੱਛਾ, ਆਹ ਹੁਣ ਮੈਂ ਮੈਨੂੰ ਦੱਸਣੀ ਪੈਣੀ ਨਾ, ਮੇਰਾ ਪਿੰਡ ਆ।
ਮੈਂ ਮੈਂ ਸਿੱਧਵਾਂ ਚ ਮੇਰੀ ਅਪਾਇੰਟਮੈਂਟ ਹੋਈ ਆ।
ਨਹੀਂ, ਉੱਨੀ ਸੌ ਚੁਹੱਤਰ ਤੋਂ ਲੈ ਕੇ ਦੋ ਹਜ਼ਾਰ ਸਾਲ ਨਾਲ, ਯਾਨੀ ਕਿ ਸੋਲਾਂ ਸਾਲ ਤੁਸੀਂ ਸਾਡੇ ਪਿੰਡ ਉਹ ਨਾ, ਓ ਹੋ ਹੋ ਰੱਬਾ, ਓਏ ਰੱਬਾ, ਸਤਾਈ ਸਾਲ ਸਾਡੇ ਪਿੰਡ ਦੇ ਵਿੱਚ ਲਾਏ ਨੇ ਮਾਸਟਰ ਜੀ ਨੇ।
ਦੋ ਹਜ਼ਾਰ ਤੱਕ। ਨਾ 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 ਨਾ, ਸਤਾਈ ਸਾਲ, ਲਗਭਗ ਸਤਾਈ ਸਾਲ।
ਕੋਈ ਦੋ ਸਾਲ ਨਹੀਂ, ਕੋਈ ਚਾਰ ਦਸ ਸਾਲ ਨਹੀਂ, ਸਤਾਈ ਸਾਲ।
ਇੱਥੋਂ
ਉਹ ਸੁਣ ਲਓ।
ਖਾੜ ਉੱਨੀ ਸੌ ਅਠਾਹਠ ਦੇ ਵਿੱਚ ਖਾੜੇ ਤੋਂ ਅਟਾਰੀ ਵਾਇਆ ਛੀਨੇ, ਹਵੇਲੀਆਂ, ਰਾਇਆਤਾਲ ਮੈਂ ਡੇਲੀ ਅਪ ਡਾਊਨ ਕਰਦਾ ਸੀ ਸਾਈਕਲ ਤੇ।
ਅੱਛਾ ਜੀ, ਸਾਈ- ਸਾਈਕਲ ਤੇ।
ਸਾਈਕਲ ਤੇ। ਉਦੋਂ ਮੋਟਰਸਾਈਕਲ ਨਾ ਸਕੂਟਰ ਹੁੰਦਾ ਸੀ ਤੇ ਇੱਕੋ ਮੋਟਰਸਾਈਕਲ ਇਸੇ ਡਾਕਟਰ
ਆ ਜਿੱਥੇ ਅੱਜ ਅਸੀਂ ਜਹਾਜ਼ਾਂ ਬਾਰੇ ਸੋਚਣਾ ਵੀ ਜਾਣਾ ਚਾਹੁੰਦੇ ਆ ਵੀ ਅਟਾਰੀ ਜਹਾਜ਼ ਤੇ ਉਤਰੀਏ ਜਾਂ ਗੱਡੀ ਤੇ ਵੀ ਬੜਾ ਜੇ ਉਹ, ਤੁਸੀਂ ਸਾਈਕਲ ਤੇ ਜਾਂਦੇ ਰਹੇ ਹੋ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਰੁਕ ਜਾ ਯਾਰ, ਇਹ ਮਤਲਬ ਤੁਸੀਂ ਸਾਈਕਲਾਂ ਤੇ ਜਾਂਦੇ ਰਹੇ ਹੋ।
ਹਾਂ, ਸਾਈਕਲ ਤੇ ਜਾਂਦਾ।
ਇਹ ਤੁਸੀਂ ਇੱਥੋਂ ਸਾਰਾ ਕੁਝ ਹੈ ਤੇ ਤੁਹਾਡੇ ਅਸੀਂ ਤੇ ਤੁਹਾਨੂੰ ਪਤਾ ਵੀ ਸਾਰਾ ਪਰਿਵਾਰਾਂ ਦੇ ਬੱਚੇ ਅਸੀਂ ਤੁਹਾਡੇ ਕੋਲ ਪੜ੍ਹੇ ਆ, ਪਰ ਮੈਨੂੰ ਇੱਕ ਗੱਲ ਨਹੀਂ ਮਾਸਟਰ ਜੀ ਤੁਹਾਡੀ ਭੁੱਲਦੀ, ਉਹ ਇਹ ਆ ਜੀ, ਪੰਜਵੀਂ ਕਲਾਸ ਦੇ ਵਿੱਚ ਬੱਚੇ ਪੜ੍ਹਦੇ ਸੀ ਤੇ ਇਹ ਪੰਜਵੀਂ ਸਰ ਪੰਜਵੀਂ ਚ ਪੜ੍ਹਾਉਂਦੇ ਸੀ।
ਹਾਂ ਹਾਂ, ਬੜੇ, ਹਾਂ ਹਾਂਜੀ ਹਾਂਜੀ ਹਾਂਜੀ
ਪਹਿਲਾਂ ਮੈਨੂੰ ਤੀਸਰੀ ਤੋਂ ਚੌਥੀ ਤੱਕ ਪੜ੍ਹਾਉਂਦੇ ਆਏ ਤੇ ਇਹਨਾਂ ਜਦੋਂ ਬਦਲਦੀਆਂ ਹੁੰਦੀਆਂ ਕਲਾਸਾਂ, ਇਹ ਪੰਜਵੀਂ ਚਲ ਗਏ ਚੌਥੀ ਕਲਾਸ ਦੇ ਵਿੱਚ, ਤੇ ਇਹ ਨਾ ਪੰਜਵੀਂ ਕਲਾਸ ਵਾਲਿਆਂ ਨੇ ਨਾ ਸਹੀਆਂ ਪੜਾਉਣੀਆਂ ਤੇ ਉਹ ਭੱਜੀਆਂ ਨਾ।
ਹਾਂ ਆ ਇਹ ਉਹ ਆਪਣਾ ਸਹੀਆਂ ਭੰਨਣੀਆਂ ਸੀ ਤੇ ਸਹੀਆਂ ਭੰਨੀਆਂ ਜਿੱਦਾਂ ਦੋ ਦੋ ਸਹੀ ਦੋ ਬੜਾ ਚਾਰ, ਤੇ ਉਹ ਪੰਜਵੀਂ ਦੇ ਬੱਚਿਆਂ ਨਹੀਂ ਆਈ ਤੇ ਇਹਨੂੰ ਕਿਹਾ ਮੈਂ ਬਾਜ ਇਧਰ ਆ, ਪੰਜਵੀਂ ਮਾਚ ਆ ਤੇ ਸਹੀਆਂ ਭੰਨ।
ਉਹ ਕਿਤਨਾ ਬੰਨ ਦਿੰਦੇ ਸਹੀਆਂ? ਦੋ ਸਹੀ ਦੋ ਬਟਾ ਚਾਰ। ਨਹੀਂ ਆਈਆਂ। ਤੁਸੀਂ ਤੁਸੀਂ ਮੈਨੂੰ ਸੱਦਿਆ ਵੀ ਮੈਂ ਚੌਥੀ ਵਾਲਾ ਬੁਲਾਵਾਂ ਆ, ਬਾਅਦ ਤੋਂ ਇਧਰ ਆ ਸਹੀਆਂ ਪੰਨ।
ਇਹ ਇਹਨੇ ਫਟਾਫਟ ਸਹੀਆਂ ਭੰਨਤੀਆਂ।
ਹਾਂਜੀ।
ਫਿਰ ਇਹਨੇ ਚਪੇ ਮੈਂ ਚਪੇੜਾ ਮਾਰ, ਮੈਂ ਚਪੇੜਾ ਮਾਰ ਇੱਕ ਇੱਕ ਨੂੰ।
ਆ
ਤੇ ਜਦੋਂ ਆਈ ਕੁੜੀਆਂ ਦੀ ਵਾਰੀ ਤੇ ਕੁੜੀਆਂ ਨੂੰ ਕਿਹਾ ਮੈਂ ਨਾ ਮੁੱਕੀ ਮਾਰਨੀ ਆ।
ਆ ਹਾਂਜੀ, ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਲਾਵਾਂ ਵੀ ਸਈਆਂ ਚੌਥੀ ਕਲਾਸ ਚ ਆ ਕੇ ਮੈਂ ਮਨੀਟਰ ਰਿਹਾ ਪੰਜਵੀਂ ਤੇ ਇਹਨਾਂ ਦਾ ਸ਼ਾਗਿਰਦ, ਤੇ ਮੈਂ ਇਹਨਾਂ ਨੂੰ ਪਤਾ ਸੀ ਵੀ ਮਾਂ ਨੇ ਪਿੱਛੇ ਚੌਥੀ ਕਲਾਸ ਚ ਬੱਚਾ ਪੜਨ ਦਿਆ ਤੇ ਉਹਨੇ ਇਹਨੂੰ ਸਈਆਂ ਭੰਨ ਦੇਣੀਆਂ।
ਹਾਂ
ਪੰਜਵੀਂ ਵਾਲਿਆਂ ਤੋਂ ਭੱਜੀਆਂ ਨਹੀਂ, ਮੈਂ ਭੰਨਤੀਆਂ। ਤੇ ਮੈਨੂੰ ਸੱਦ ਕੇ ਪੰਜਵੀਂ ਕਲਾਸ 'ਚ ਜਦੋਂ ਮੈਂ ਸਈਆਂ ਭੰਨਤੀਆਂ, ਇਹਨਾਂ ਕਿਹਾ ਵੀ ਬਾਅਦ ਸਾਰੇ ਮੁੰਡੇ ਦੀ ਲਾਈਨ ਲਵਾ, ਚਪੇੜਾ ਮਾਰਦਾ। ਮੈਂ ਚਪੇੜਾ ਮਾਰਦਾ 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 ਤੁਰਿਆ ਤੇ ਅੱਗੋਂ ਆਈ ਕੁੜੀਆਂ ਦੀ ਲਾਈਨ, ਪਰ ਜੇ ਮੈਂ ਪਹਿਲੀ ਤੇ ਛੱਡੀ ਆ, ਆਂਦੇ ਨਹੀਂ ਨਹੀਂ ਨਹੀਂ, ਬਾਈ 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 ਨਹੀਂ, ਇਹ ਕੁੜੀਆਂ ਨੂੰ ਮੁੱਕੀ ਮਾਰਦੀ ਆ। ਤੇ ਫਿਰ ਮੈਂ ਮੁੱਕੀਆਂ ਮਾਰੀਆਂ ਕੁੜੀਆਂ ਨੇ।
ਹਾਂ
ਮਤਲਬ ਕਹਿਣ ਦਾ ਭਾਵ ਆ ਵੀ ਸਕੂਲ ਦੀਆਂ ਯਾਦਾਂ, ਚਲੋ ਸਾਡਾ ਵੀ ਪਿਤਾ ਸਮਾਨ, ਸਾਡੇ ਗੁਰੂ ਸਮਾਨ, ਸਾਡੇ ਮਾਸਟਰ ਜੀ ਸਰਦਾਰ ਬਲਬੀਰ ਸਿੰਘ।
ਹਾਂਜੀ,
ਯਾਰ ਬੜੀਆਂ ਲੰਮੀਆਂ ਚੌੜੀਆਂ ਗੱਲਾਂ ਨੇ, ਹੁਣ ਤੁਹਾਨੂੰ ਸ਼ਾਰਟਕਟ 'ਚ ਦੱਸਤਾ ਵਾ।
ਉਹ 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 ਹਾਂ,
ਅੱਗੇ ਅਸੀਂ ਫੇਰ ਗੱਲਾਂ ਬਾਤਾਂ ਇੰਟਰਵਿਊ ਕਰਾਂਗੇ। ਤੇ ਮਾਸਟਰ ਜੀ ਸਾਡੇ ਤੰਦਰੁਸਤ ਰਹਿਣ, ਸਿਹਤ ਰਹਿਣ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਅੱਜ ਅੱਸੀ ਸਾਲ ਦੀ ਉਮਰ ਦੇ ਵਿੱਚ ਵੇਖੋ ਪੱਗ ਪੇਚਾਂ ਵਾਲੀ, ਉਹ ਮੁੰਡਿਓ ਵੇਖੋ ਪੱਗ ਪੇਚਾਂ ਵਾਲੀ ਤੇ ਜੁੱਤੀ ਆਂਦਾ ਤੁਹਾਡੀ ਜਿਹੜੀ ਮੈਂ ਘਰ ਆਉਣਾ ਨਾ ਜੁੱਤੀ ਪਾਲਸ਼ ਬਹੁਤ ਵਧੀਆ ਦੀ।
ਇਹ
ਤੇ ਇੱਕ ਵਾਰ ਜੀ ਮੈਂ ਤੁਹਾਡੇ ਕੋਲ ਕਈ ਵਾਰ ਰਾਤ ਰਹਿੰਦਾ ਨਾ, ਤੇ ਸਵੇਰੇ ਉੱਠ ਕੇ ਤੁਸੀਂ ਕਹਿੰਦਾ ਪਰੌਂਠੀ ਲੂਣ ਵਾਲੀ ਖਵਾਉਂਦੇ ਹੁੰਦੇ, ਉਹਦਾ ਕੀ ਚੱਕਰ ਸੀ?
ਹਾਂ,
ਉਹਦਾ ਕੀ ਚੱਕਰ ਸੀ?
ਉਹ ਹੁਣ ਮਰੀਜ਼ ਆ ਗਿਆ,
ਆਹ ਮਰੀਜ਼ ਆ ਕੇ ਉਧਰ ਤੇ ਮਾਸਟਰ ਜੀ ਨੇ ਮਰੀਜ਼ ਆ ਕੇ ਉਧਰ ਹੀ ਧਿਆਨ ਆ, ਉਹ ਲੂਣ ਵਾਲੀ ਪਰੌਂਠੀ ਖਵਾਉਣ ਹੁੰਦੇ ਸੀ ਬ੍ਰੇਕਫਾਸਟ ਨਾਲ।
ਉਹ ਬੁਲਾ ਰਿਹਾ ਬੜਾ।
ਠੀਕ ਹੈ ਜੀ ਮਾਸਟਰ ਜੀ, ਆਪਾਂ ਮਿਲਦੇ ਹਾਂ ਜੀ ਸਰ, thank you, ਧੰਨਵਾਦ ਧੰਨਵਾਦ।
ਓਕੇ ਓਕੇ।
ਇਹ ਸਨ ਜੀ ਸਰਦਾਰ ਬਲਬੀਰ ਸਿੰਘ ਜੀ ਮਾਸਟਰ ਜੀ, ਜਿਨ੍ਹਾਂ ਦਾ ਬੇਟਾ ਅੱਗੇ R K hospital, R K medical store, R K doctor ਖਾਲੜੇ ਦੇ ਵਿੱਚ ਮੌਜੂਦ ਆ, ਬੜਾ ਕੁਛ ਆ। ਤੇ ਆਰ ਕੇ ਆਪਣੇ ਬੇਟੇ ਨੂੰ ਬਾਹਰਲੇ ਦੇਸ਼ ਵੱਲ ਚੜਾਉਣ ਗਿਆ ਤੇ ਪਿੱਛੋਂ ਭੀੜ ਲੱਗ ਗਈ ਤੇ ਉਹ ਰੌਲਾ ਹੀ ਪਈ ਜਾਂਦੀ, ਜਨਤਾ ਉਹ ਬੂਹਾ ਖੜਕਾਈ ਜਾਂਦੀ, ਉਹ ਗੱਡੀ 'ਚ ਬੈਠੇ ਬਾਹਰ ਆ ਜਾਓ। ਹੁਣ ਉਹ ਵਿਚਾਰਾ ਮਾਸਟਰ ਜੀ ਨੇ ਅਜੇ ਦੱਸਣਾ ਸੀ ਉਹ ਪੰਜਵੀਂ ਵਾਲੀਆਂ ਗੱਲਾਂ, ਆਪਣੀਆਂ ਹੋਰ ਬੜੀਆਂ ਗੱਲਾਂ ਦੱਸਣੀਆਂ ਸੀ, ਤੇ ਉਧਰੋਂ ਮਰੀਜ਼ਾਂ ਦੀ ਭੀੜ ਲੱਗ ਗਈ ਹੈ ਜੀ। ਉਹ ਮੈਡੀਕਲ ਸਟੋਰ ਇੱਥੋਂ ਹੀ ਵਿਖਾ ਦਈਏ ਮਾੜਾ ਚੰਗਾ। ਇਹ ਇੱਧਰ ਜੇ ਜੀ, ਆਹ ਵੇਖੋ ਕਿੰਨੀ ਸੰਗਤਾਂ ਨੂਰ ਮੈਡੀਕਲ ਸਟੋਰ ਤੇ ਵੜ ਗਈ ਆ, ਬਹਿ ਗਈ ਆ। ਸਾਡੇ ਪਿੰਡ ਤੋਂ ਇੱਕ ਸਿੰਘ ਜ਼ਬਾਨ ਜੈਦਾਰ ਵੀ ਐਨੂੰ ਵੇਖ ਰਹੇ ਆ ਤੇ ਇਹ ਆਰਮੀ ਚੋਂ ਆਏ ਨੇ। ਤੇ ਆਪਾਂ ਇਦਾਂ ਵਾ ਵੀ ਜੋ ਵੀ ਇਹ ਮਾਸਟਰ ਨਾਲ ਫੇਰ ਕਰਾਂਗੇ, ਕਿਉਂਕਿ ਅਸੀਂ ਬੱਚੇ ਇਹਨਾਂ ਦੇ ਪੜ੍ਹੇ ਆ, ਅਸੀਂ ਬੱਚੇ ਜੰਮੇ ਥਾਂ ਦੇ। ਯਾਰ ਮਾਸਟਰ ਜੀ ਅੱਸੀ ਸਾਲ ਦੀ ਉਮਰ ਆ, ਹੁਣ ਤੁਸੀਂ ਸੋਚੋ ਯਾਰ, ਗੱਲ ਸੋਚਣ ਵਾਲੀ ਨਹੀਂ ਹੈਗੀ। ਚਾਲੀ ਸਾਲ ਉਮਰ ਨਹੀਂ, ਪੈਂਤੀ ਸਾਲ ਉਮਰ ਨਹੀਂ, ਅਸੀਂ ਮਰ ਗਏ, ਅਸੀਂ ਗੋਡੇ ਦੋ ਗਏ, ਡਿੱਗ ਪਏ, ਉਹ ਆ, ਜੇ ਆ, ਉਹ ਆ। ਯਾਰ ਅੱਸੀ ਸਾਲ ਦੇ ਵਿੱਚ ਪੋਜ਼ਿਟਿਵ ਪੋਜ਼ਿਟਿਵ ਬੰਦਾ, ਚੜ੍ਹਦੀ ਕਲਾ ਵਾਲਾ ਇਨਸਾਨ ਮਿਲੇ ਨੇ ਅੱਜ ਅੱਸੀ ਸਾਲ ਦੀ ਉਮਰ 'ਚ। ਤੇ ਪੁੱਛੋ ਕਿਹੜੇ ਅੱਸੀ ਸਾਲ ਵਾਲੇ ਨੂੰ ਮਤਲਬ ਕਿੱਡੇ ਕੁ ਚੜ੍ਹਦੀ ਕਲਾ ਜੀ। ਨਹੀਂ, ਸੱਠ ਵਾਲਿਆਂ ਨੂੰ ਪੁੱਛ ਲਓ ਤੁਸੀਂ ਕਿੱਡੇ ਕੁ ਚੜ੍ਹਦੀ ਕਲਾ 'ਚ। ਚਲੋ ਪੰਜਾਹ ਵਾਲਿਆਂ ਨੂੰ ਪੁੱਛ ਲਓ, ਚਾਲੀ ਵਾਲੇ ਰੋਣ ਡਏ ਜੀ, ਉਹਨਾਂ ਰੋਣਾ ਨਹੀਂ। ਤੇ ਸਾਡੇ ਸਰਕਾਰੀ ਸਬਾਨ ਵੀ ਆ ਗਏ ਅੱਗੇ ਨੇ। ਸਰਦਾਰ ਜੀ ਹੁਣ ਤੁਸੀਂ ਦੱਸੋ ਵੀ ਚਾਲੀਆਂ ਸਾਲਾਂ ਵਾਲੇ ਵੀ ਰੋਈ ਪਿੱਟੀ ਜਾਂਦੇ ਨੇ, ਮਰ ਗਏ ਮਰ ਗਏ ਮਰ ਗਏ।
ਹਾਂਜੀ, ਬਿਲਕੁਲ ਜੀ।
ਅੱਸੀ ਸਾਲ ਦੇ ਆ ਸਾਡੇ ਸਰ ਪੋਜ਼ਿਟਿਵ ਵੇਖੇ ਜੇ ਕਿ ਨਹੀਂ ਉਹਨਾਂ ਚ?
ਨਹੀਂ ਭਾਜੀ, ਹੁਣ ਉਮਰ ਉਮਰ ਬਹੁਤ ਪੋਜ਼ਿਟਿਵ ਜੀ। ਵੇਖੋ ਹੁਣ ਸੱਠ ਸਾਲ ਉਮਰ ਰਹਿ ਗਈ ਆਪਣੇ ਪੰਜਾਬ 'ਚ, ਸਾਰੇ ਇਹੋ ਕਹਿ ਰਹੇ।
ਵਾਕਈ ਤੁਹਾਨੂੰ ਮੈਂ ਐਵਰੇਜ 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 ਕੋਈ ਨਹੀਂ, ਤੇ ਧਿਆਨ ਰੱਖੋ, ਕੋਈ ਨਹੀਂ, ਇਹ ਮੰਗਣ ਮੰਗਣ ਵਾਲੇ ਤੁਰੇ ਹੋਣੇ ਆ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਤੇ ਇਹ ਤੇ ਬਹੁਤ ਵਧੀਆ ਸਿਹਤ ਹੈ ਜੀ ਇਹਨਾਂ ਦੀ, ਤਾਂ ਹੀ ਮੈਂ ਇਹਨਾਂ ਨੂੰ ਡਾਈਟ ਵੀ ਆਪਣੀ ਕਿਹਾ ਸੀ ਤੁਹਾਨੂੰ ਡਾਈਟ।
ਹਾਂ ਹਾਂ ਤੁਸੀਂ ਡਾਈਟ ਆਂਦੇ ਨਾ ਪੁੱਛੀ ਇਹਨਾਂ ਦੀ। ਹਾਂਜੀ ਹਾਂਜੀ, ਪਰ ਵੇਖ ਲਓ
ਹਾਂਜੀ, ਤੇ ਅਤੇ ਅਜੇ ਸਿਹਤ ਬਹੁਤ ਕਾਇਮ ਹੈ ਉਹਨਾਂ ਦੀ। ਮੈਨੂੰ ਜਾਪਦਾ ਵੀ ਮੈਨੂੰ ਜਾਪਦਾ ਵੀ ਇਹ ਸੌ ਸਾਲ ਦੀ ਉਮਰ ਪੱਕੀ ਭੋਗਣਗੇ ਜੀ, ਜੋ ਉਹਨਾਂ ਦੀ ਸਿਹਤ ਆ।
ਪੇਚਾਂ ਵਾਲੀ ਪੱਗ, ਮੈਂ ਨਾ ਵੀ ਭਾਵੇਂ ਉਹਨਾਂ ਨੇ ਵੇਖੋ, ਹਾਂ ਤੁਹਾਡੇ ਸਾਹਮਣੇ
ਵੇਖ ਲਓ, ਪੈਗ ਵੀ ਪੀਂਦੇ ਜੇ ਤੇ ਆਹ ਦੇਸੀ ਘਿਓ ਵੀ ਖਾਂਦੇ। ਡਾਕਟਰ ਦੇਸੀ ਘਿਓ ਬੰਦ ਕਰਦੇ ਅੱਜ ਕੱਲ੍ਹ ਵੀ ਬੀਪੀ ਵੱਧਦਾ ਉਹ ਜੋ, ਤੇ ਉਹ ਇੱਕ ਪਰੌਣਾ ਦੇਸੀ ਘਿਓ ਦਾ ਖਾਂਦੇ ਜੇ।
ਸਭ ਕੁਝ ਕਰਨ ਦੇ।
ਤੇ ਗੋਡੇ ਤਾਂ ਉਹਨਾਂ ਦੇ ਕਾਇਮ ਜੇ ਕਿਉਂਕਿ ਉਹ ਥੋੜਾ ਜਿਹਾ ਅੰਦਰੋਂ ਜਿਹੜੀ ਆ ਚਕਨਾਈ ਵੀ ਚਾਹੀਦੀ ਹੈ। ਹੁਣ ਜਿਹੜਾ ਪੱਕਾ ਘਿਓ ਬੰਦ ਕਰ ਦਿੰਦੇ ਨੇ, ਉਹ ਸਮਝ ਲਓ ਗੋਡੇ ਗਿੱਟੇ ਹੀ ਮੁੜ ਕੇ ਦੁਖਦੇ ਜੇ ਉਹਨਾਂ ਦੇ।
ਹੂੰ ਹੂੰ ਹੁਣ ਤੁਹਾਡੇ ਸਾਹਮਣੇ ਵੇਖੋ ਕਿੱਡੀ ਵਧੀਆ ਉਦਾਹਰਨ ਸੈੱਟ ਹੋ ਗਈ ਹੈ ਸਰਦਾਰ ਸਾਹਿਬ।
ਹਾਂਜੀ, ਆਹ ਚੱਕਰ।
ਉਹ ਚਾਲੀਆਂ ਵਾਲੇ ਰੋਈ ਜਾਂਦੇ ਜੇ, ਪਿੱਟੀ ਜਾਂਦੇ, ਮਰ ਗਏ ਅਸੀਂ, ਬੱਚੇ ਸਾਡੇ ਬੱਚੇ ਸੈੱਟ ਕਰਨੇ ਆ। ਤੁਸੀਂ ਕਦੋਂ ਸੈੱਟ ਹੋਣਾ?
ਹਾਂਜੀ ਹਾਂ ਹਾਂਜੀ, ਬੱਚੇ ਤੇ ਬਾਹਰ ਸੈੱਟ ਹੋ ਜਾਂਦੇ ਭਾਜੀ, ਉਹਨੇ ਪੁੱਛਣਾ ਮੁੜ ਕੇ ਗਾੜੀ।
ਬੱਚੇ ਸੈੱਟ ਕਰ ਲਓ, ਬੱਚੇ ਤੇ ਬਾਹਰ ਸੈੱਟ ਹੋ ਗਏ ਆ, ਬੱਚੇ ਤੇ ਹੁਣ ਡਿਆ ਸੈੱਟ, ਤੁਸੀਂ ਕਿੱਦਣ ਸੈੱਟ ਹੋਣਾ?
ਹਾਂਜੀ, ਉਹਨਾਂ ਦੇ ਬੱਚਿਆਂ ਨੇ ਨਾ ਇੱਧਰ ਆਉਣਾ ਨਾ ਪੁੱਛਣਾ ਆਪਾਂ ਨੂੰ।
ਨਹੀਂ ਨਹੀਂ, ਇਹ ਸੈੱਟ ਅਸਲ 'ਚ ਹੋਣੇ ਚਾਹੀਦੇ ਵੀ ਜਿਹੜੀਆਂ ਐ ਲੱਕੜਾਂ ਦੀ ਨਾ ਐ ਤੈਅ ਜੀ ਬਹਿ ਜਾਣਾ, ਜਿਹੜੀ ਚੰਗੀ ਜਿਹੀ ਤਰ੍ਹਾਂ ਤੈਅ ਬਹਿ ਜਾਏ, ਮੁੜ ਕੇ ਫਲਾਣਾ ਕੇ ਲਾਗੋਂ ਕਾਲਾ ਪਾਓ।
ਹਾਂਜੀ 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 ਹਾਂਜੀ, ਆਹ ਸੈੱਟ ਕਰੋ।
ਵੀ ਛੇਤੀ ਨੂੰ ਸੈੱਟ ਕਰੋ ਇਹਨੂੰ, ਛੇਤੀ ਇਹਨੂੰ ਤੇਲ ਨਾਲ ਲੱਕੜਾਂ ਤੇ ਪਾ ਦਿਓ, ਅੱਗ ਲਾ ਦਿਓ, ਇਹਨੂੰ ਸੈੱਟ ਕਰ ਦਿਓ।
ਹਾਂਜੀ, ਹਾਂ, ਬਸ ਬਸ
ਬਸ ਸੈੱਟ ਐਸਾ ਨਾ ਕਰੋ ਵੀ ਇਹ ਨਾ ਹੁਣ ਉੱਠਣਾ ਪਵੇ ਕਿਤੇ, ਇਹੋ ਜਿਹਾ ਸੈੱਟ ਕਰਦੇ ਲੋਕ ਤੁਹਾਨੂੰ।
ਸੈੱਟ।
ਤੇ ਸਰਦਾਰ ਜੀ, ਸਾਡੀਆਂ ਗੱਲਾਂ ਇਦਾਂ ਹੀ ਹੋਣੀਆਂ ਜੇ।
ਤੇ ਬਾਹਰੋਂ ਭਾਜੀ ਸਤਿਕਾਰ ਕਰਨ ਨਹੀਂ ਆਉਂਦੇ ਬੱਚੇ।
ਚੱਜ ਦਾ ਵਿਚਾਰ ਵੀ ਤੁਸੀਂ ਸੁਣਦੇ ਹੋ, ਪਰ ਰੱਜ ਕੇ ਵਿਚਾਰ ਸਾਡਾ ਕਦੀ ਸੁਣੋਗੇ ਨਾ ਤੇ ਫਿਰ ਸਵਾਦ ਆਉਣਾ ਜੀ।
ਦੂਜੀ ਗੱਲ ਇਹ ਜੇ ਭਾਜੀ, ਬਾਹਰੋਂ ਸਤਿਕਾਰ ਕਰਨ ਨਹੀਂ ਬੱਚੇ ਆਉਂਦੇ ਆਉਂਦੇ ਇੱਥੇ ਭੈਣ ਚੋ ਆਪਣੇ ਲਾ ਦੋ ਅੱਗ, ਇਦਾਂ ਕਰਦੇ ਜੇ।
ਬੱਚੇ ਕੀ ਕਹਿੰਦੇ ਆ?
ਮੈਂ ਕਿਹਾ ਬਾਹਰੋਂ ਜਿਹੜੇ ਬੱਚੇ ਆਉਂਦੇ ਵੀ ਨਹੀਂ ਸਤਿਕਾਰ ਕਰਨ, ਉਹ ਪਿੰਡ ਵਾਲੇ ਲੋਕੀ ਲਾਉਂਦੇ ਆ ਵੀ ਆਪਣੇ ਵੀ ਸਤਿਕਾਰ ਕਰਨ ਦਾ ਆ।
ਅੱਛਾ, ਬੱਚਾ ਆਪਣਾ ਕੱਲਾ ਕੱਲਾ ਜਿਹੜਾ ਉਹ ਬਾਹਰ ਘਰ ਬਹਿੰਦੇ ਆ।
ਆਹੋ ਆ ਬਾਹਰ ਕੱਲ ਬੈਠੇ, ਉਹ ਨਾ ਇੱਧਰ ਆਉਣ ਜੋਗਾ ਨਾ ਉੱਧਰ, ਕਈ ਤੇ ਆਉਂਦੇ ਨਹੀਂ ਬੱਚੇ ਸਤਿਕਾਰ ਵੀ ਲੋਕ ਇਦਾਂ ਹੀ ਆਪਣੇ ਵੀ ਕੋਈ ਰਿਸ਼ਤੇਦਾਰ ਜਾਂ ਕਿੱਦਾਂ ਉਹ ਕਰਨ ਦਾ ਹੈ। ਤੇ ਗਾਂਹ ਇਹ ਵੀ ਨਹੀਂ ਜੇ ਬੰਦੇ ਲੱਭਣੇ ਇਦਾਂ ਹੀ ਹੈ।
ਸੱਚੀ।
ਕਪੂਰਥਲੇ ਵਾਲਾ ਪਿੰਡ ਹੈ ਇੱਕ, ਟੋਟਲੀ ਸਾਰੇ ਬੰਦੇ ਬਾਹਰ ਆ ਤੇ ਉਹ।